ਅਮਰੀਕਾ 'ਚੋਂ ਭਾਰਤ ਦੇ ਰਾਜਦੂਤ ਰਹੇ Sardar Taranjit Singh ਸੰਧੂ ਦੀ ਯੂਐੱਸ-ਇੰਡੀਆ ਸਟ੍ਰੈਟਜਿਕ ਪਾਰਟਨਰਸ਼ਿਪ ਫੋਰਮ ਦੇ ਬੋਰਡ ਦੇ ਐਡਵਾਈਜ਼ਰ ਅਤੇ ਜੀਓਪੌਲਿਟਿਕਲ ਇੰਸਟੀਚਿਊਟ ਦੇ ਚੇਅਰਮੈਨ ਵਜੋਂ ਨਿਯੁਕਤੀ ਹੋਣ ਉਪਰੰਤ ਉਹਨਾਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਸ਼ੁਕਰਾਨੇ ਦੀ ਅਰਦਾਸ ਕੀਤੀ। ਇਸ ਦੌਰਾਨ ਸਰਦਾਰ ਸੰਧੂ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕਰਨ ਦੀਆਂ ਮਿਲ ਰਹੀਆਂ ਧਮਕੀਆਂ ਦੀ ਨਿੰਦਾ ਕਰਦੇ ਹੋਏ ਕਿਹਾ ਕਿ ਇਹ ਵਰਤਾਰਾ ਕਿਸੇ ਮਨੁੱਖ ਦਾ ਨਹੀਂ, ਬਲਕਿ ਸ਼ੈਤਾਨ ਦਾ ਹੋ ਸਕਦਾ ਹੈ। ਉਹਨਾਂ ਕਿਹਾ ਕਿ Sri Darbar Sahib ਜੋ ਸ਼ਾਂਤੀ ਦਾ ਪ੍ਰਤੀਕ ਹੈ, ਅਜਿਹੇ ਪਵਿੱਤਰ ਸਥਾਨ ਨੂੰ ਧਮਕੀਆਂ ਦੇਣਾ ਗਲਤ ਹੈ। ਉਹਨਾਂ ਕਿਹਾ ਕਿ ਇਸ ਮਾਮਲੇ ਦੀ ਬਰੀਕੀ ਨਾਲ ਪੜਤਾਲ ਕੀਤੀ ਜਾ ਰਹੀ ਹੈ, ਕੁਝ ਸ਼ਖਸ ਹਿਰਾਸਤ ਵਿੱਚ ਲਏ ਗਏ ਹਨ ਅਤੇ ਜਲਦ ਹੀ ਸਾਰੀ ਸੱਚਾਈ ਸਾਹਮਣੇ ਆ ਜਾਵੇਗੀ।
ਦੇਖੋ, ਜਿਨ੍ਹਾਂ ਦਾ ਕੰਮ ਹੈ ਪ੍ਰੋਫੈਸ਼ਨਲੀ ਇਹ ਚੀਜ਼ ਨੂੰ ਟੈਕਲ ਕਰਨਾ, ਉਹਨਾਂ ਨੂੰ ਅਸੀਂ ਕੰਮ ਕਰਨ ਦਈਏ। ਲੇਕਿਨ ਇਹ ਧਰਮ ਦਾ ਘਰ ਹੈ, ਖੁੱਲ੍ਹਾ ਘਰ ਹੈ, ਇੱਥੇ ਕਿਸੇ ਨੂੰ ਥ੍ਰੈਟਸ ਭੇਜਣੀਆਂ ਠੀਕ ਗੱਲ ਨਹੀਂ ਆ। ਔਰ ਜਿਹੜਾ ਵੀ ਭੇਜ ਰਿਹਾ, ਸਭ ਤੋਂ ਪਹਿਲਾਂ ਤਾਂ ਉਹਨੂੰ ਸ਼ਰਮ ਆਉਣੀ ਚਾਹੀਦੀ ਆ। ਉੱਤੇ ਰੱਬ ਭਗਵਾਨ ਦੇਖ ਹੀ ਰਿਹਾ। ਤੇ ਦੂਸਰੀ ਇਹੋ ਜਿਹੀ ਗੱਲ ਹੋਣੀ ਨਹੀਂ ਚਾਹੀਦੀ। ਲੇਕਿਨ ਇਸ ਇਸ਼ੂ ਤੇ ਇਨਕੁਆਇਰੀ ਚੱਲ ਰਹੀ ਆ, ਇਸ ਕਰਕੇ ਇਹ 'ਤੇ ਕਮੈਂਟ ਕਰਨਾ ਠੀਕ ਨਹੀਂ ਹੈ। ਪੂਰੀ ਤਰ੍ਹਾਂ ਇਹਦੀ ਇਨਵੈਸਟੀਗੇਸ਼ਨ ਹੋ ਜਾਵੇ। ਕੁਛ ਚਿਰ ਪਹਿਲਾਂ ਮੈਂ ਪੜ੍ਹਿਆ ਸੀਗਾ ਕਿ ਕੁਛ ਸੂਤਰ ਫੜੇ ਨੇ, ਲੇਕਿਨ ਹਾਲੇ ਤੱਕ ਇਹ ਚੱਲ ਰਹੀ ਹੈ। ਇਹਦੀ ਅੱਛੀ ਤਰ੍ਹਾਂ ਇਨਵੈਸਟੀਗੇਸ਼ਨ ਹੋਵੇਗੀ। ਲੇਕਿਨ ਜਿਹੜਾ ਵੀ ਇਹ ਕਰ ਰਿਹਾ ਹੈ, ਇਹ ਗੱਲ ਬਹੁਤ ਗਲਤ ਹੈ। ਆਮ ਲੋਕਾਂ ਤੇ ਇਹੋ ਜਿਹਾ ਅਟੈਕ ਨਹੀਂ ਹੋਣਾ ਚਾਹੀਦਾ। ਇਹ ਲੋਕੀ ਦਰਬਾਰ ਸਾਹਿਬ ਆਉਂਦੇ ਨੇ ਸ਼ਾਂਤੀ ਲਈ, ਹੋਰ ਧਾਰਮਿਕ ਸਥਾਨਾਂ ਤੇ ਵੀ ਸ਼ਾਂਤੀ ਲਈ ਜਾਂਦੇ ਆ। ਉੱਥੇ ਇਹੋ ਜਿਹੀ ਥ੍ਰੈਟ ਦੇਣਾ ਬਹੁਤ ਹੀ ਗਲਤ ਗੱਲ ਹੈ।
ਉਹਨਾਂ ਇਹ ਵੀ ਕਿਹਾ ਕਿ ਗੁਰੂ ਘਰਾਂ ਦੇ ਨਾਂ ਤੇ ਕਿਸੇ ਵੀ ਤਰ੍ਹਾਂ ਦੀ ਸਿਆਸਤ ਨਹੀਂ ਹੋਣੀ ਚਾਹੀਦੀ।